ਸੰਤਾਂ ਦੇ ਦੱਸੇ ਅਨੁਸਾਰ ਨਵੇਂ ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਇਸ ਪਾਠ, ਇਸ ਜਗ੍ਹਾ ਜੋਤ ਤੇ ਪੰਦਰਾਂ ਮਿੰਟ ਇਸ ਸ਼ਬਦ ਦਾ ਜਾਪ ਕਰੋ, ਘਰ 'ਚ ਬਰਕਤ, ਸੁੱਖ, ਸ਼ਾਂਤੀ, ਧਨ ਦੌਲਤ ਖੁਦ ਆਵੇਗੀ। The live Katha T V channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਪਿਆਰਿਓ ਤੁਸੀਂ ਜਦੋਂ ਨਵਾਂ ਸਾਲ, ਅਸੀਂ ਨਵੇਂ ਸਾਲ ਨੂੰ ਮਨਾਉਂਦੇ ਹਾਂ, ਕਹਿੰਦੇ ਆਪਣੇ ਅੰਦਰ ਦੀਆਂ ਬਿਰਤੀਆਂ ਨੂੰ, ਆਪਣੇ ਅੰਦਰ ਦੀਆਂ ਇਹ ਰਹੱਸਮਈ ਚੀਜ਼ਾਂ ਨੂੰ ਵੀ ਜਿਹੜਾ ਹੈ ਜ਼ਰੂਰ ਨਵਾਂ ਕਰੋ, ਉਹਨਾਂ ਨੂੰ ਵੀ ਨਵੀਨੀਕਰਨ ਦਿਓ। ਹਰ ਇੱਕ ਚੀਜ਼ ਦਾ ਸਮਾਂ ਹੁੰਦਾ ਹੈ, ਹਰ ਇੱਕ ਚੀਜ਼ ਸਮੇਂ ਨਾਲ ਢਲ ਜਾਂਦੀ ਹੈ, ਹਰ ਇੱਕ ਚੀਜ਼ ਸਮੇਂ ਨਾਲ ਚੱਲਦੀ ਹੈ। ਕਹਿੰਦੇ ਆਪਣੇ ਆਪ ਨੂੰ ਵੀ ਸਮੇਂ ਦੇ ਨਾਲ ਢਾਲੋ, ਆਪਣੇ ਆਪ ਨੂੰ ਵੀ ਸਮੇਂ ਦੇ ਨਾਲ ਬਣਾਓ, ਅਜਿਹਾ ਬਣਾਓ, ਐਸੇ ਤਰੀਕੇ ਨਾਲ ਬਣਾਓ। ਕਹਿੰਦੇ ਗੁਰਮੁਖੋ ਯਾਦ ਰੱਖਿਓ ਵੀ ਹਰ ਇੱਕ ਚੀਜ਼ ਜਿਹੜੀ ਹੈ ਉਹ ਚੰਗੀ ਤਰ੍ਹਾਂ ਇੱਕ ਫਿਕਸ ਹੋ ਜਾਏ, ਚੰਗੀ ਤਰ੍ਹਾਂ ਇੱਕ ਚੀਜ਼ ਜਿਹੜੀ ਹੈ ਉਹ ਤੈਨੂੰ ਢਲ ਜਾਏ, ਚੰਗੀ ਤਰ੍ਹਾਂ ਇੱਕ ਚੀਜ਼ ਜਿਹੜੀ ਹੈ ਉਹ ਤੇਰੇ ਅੰਦਰ ਬਣ ਜਾਏ, ਕਾਇਮ ਹੋ ਜਾਏ। ਸੋ ਗੁਰਮੁਖੋ ਬੇਨਤੀ ਕਰਾਂ, ਮਹਾਂਪੁਰਖ ਕਹਿੰਦੇ ਨੇ, ਕਹਿੰਦੇ ਭਾਈ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਪਿਆਰਿਓ, ਕਹਿੰਦੇ ਦੋ ਹਜ਼ਾਰ ਛੱਬੀ ਦੀ ਜਿਹੜੀ ਸ਼ੁਰੂਆਤ ਹੈ, ਭਾਵ ਕਿ ਨਵਾਂ ਸਾਲ ਆ ਰਿਹਾ ਹੈ, ਅਤੇ ਹਰ ਇੱਕ ਵਾਰ ਜਦੋਂ ਨਵਾਂ ਸਾਲ ਆਉਂਦਾ, ਕਹਿੰਦੇ ਗੁਰਬਾਣੀ ਦੇ ਪਾਠ, ਗੁਰੂ ਘਰ ਜਾ ਕੇ ਨਿਤਨੇਮ ਕਰਨਾ, ਆਪਣੇ ਅੰਦਰ ਨਵੀਨੀਕਰਨ ਕਰਨਾ। ਜਿਵੇਂ ਸਮੇਂ ਦੇ ਨਾਲ ਹਰ ਇੱਕ ਚੀਜ਼ ਢਲਦੀ ਹੈ, ਆਪਾਂ ਕਹਿੰਦੇ ਹਾਂ ਘਰ ਪੁਰਾਣਾ ਹੋ ਗਿਆ, ਇਹਨੂੰ ਨਵਾਂ ਬਣਾਓ। ਆਪਾਂ ਕਹਿੰਦੇ ਹਾਂ ਜੀ ਮੇਰੇ ਕੋਲ ਵਹੀਕਲ ਹੈ ਜੀ, ਇਹ ਪੁਰਾਣਾ ਹੋ ਗਿਆ, ਇਹਨੂੰ ਨਵਾਂ ਕਰੋ। ਜਿਵੇਂ ਆਪਾਂ ਹਰ ਇੱਕ ਚੀਜ਼ ਨੂੰ ਨਵਾਂ ਹੀ ਭਾਲਦੇ ਹਾਂ, ਚਮਚਮਾਉਂਦਾ ਭਾਲਦੇ ਹਾਂ, ਟਿਪ ਟੌਪ ਭਾਲਦੇ ਹਾਂ। ਇਸ ਤਰ੍ਹਾਂ ਆਪਣੇ ਮਨ ਦੇ ਖਿਆਲਾਂ ਨੂੰ ਵੀ ਅੰਦਰੋਂ ਚਮਚਮਾਉਂਦਾ ਅਤੇ ਟਿਪ ਟੌਪ ਬਣਾਈਏ। ਅਤੇ ਉਹ ਕੌਣ ਕਰੇਗਾ ਸਾਡੀ ਮਦਦ? ਉਹ ਕਰੇਗਾ ਗੁਰੂ, ਉਹ ਕਰੇਗਾ ਪਾਤਸ਼ਾਹ। ਅਤੇ ਅਸੀਂ ਕੇਵਲ ਨਾਂ ਨੂੰ ਇਹ ਨਵਾਂ ਸਾਲ ਮਨਾਉਂਦੇ ਹਾਂ ਅਤੇ ਸਾਡੀਆਂ ਜਿਹੜੀਆਂ ਹਰਕਤਾਂ ਨੇ, ਸਾਡੇ ਵਿੱਚ ਜਿਹੜੇ ਔਗਣ ਨੇ, ਉਹ ਪੁਰਾਣੇ ਤੁਰੇ ਫਿਰਦੇ ਨੇ। ਬਿਹਤਰ ਤਾਂ ਤਾਂ ਹੋਵੇ ਵੀ ਪੁਰਾਣੇ ਔਗਣਾਂ ਨੂੰ ਕੱਢ ਕੇ ਅਸੀਂ ਚੰਗੇ ਗੁਰੂ ਵਾਲੇ ਗੁਣ ਜਿਹੜੇ ਨੇ ਆਪਣੇ ਅੰਦਰ ਧਾਰਨ ਕਰੀਏ ਅਤੇ ਸਤਿਗੁਰੂ ਦੀ ਸਾਡੇ 'ਤੇ ਕਿਰਪਾ ਹੋਵੇ, ਮਿਹਰ ਹੋਵੇ। ਇਹ ਇਹ ਚਾਹੀਦਾ, ਪਰ ਅਸੀਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਪਰ ਸਤਿਗੁਰੂ ਮਹਾਰਾਜ ਕਹਿੰਦੇ ਇਹ ਇਸ ਗੱਲ ਨੂੰ ਧਿਆਨ ਵਿੱਚ ਰੱਖਿਓ, ਇਸ ਚੀਜ਼ ਨੂੰ ਸਮਝ ਕੇ ਚੱਲਿਓ, ਜਿੰਨਾ ਹੋ ਸਕੇ ਸਮਝਿਓ, ਇਸ ਚੀਜ਼ ਨੂੰ ਵਿਚਾਰਿਓ। ਗੁਰਮੁਖੋ ਮੈਂ ਕਈ ਵਾਰੀ ਆਪ ਜੀ ਨਾਲ ਬੇਨਤੀਆਂ ਸਾਂਝੀਆਂ ਕੀਤੀਆਂ ਨੇ ਪਿਆਰਿਓ, ਸਤਿਗੁਰੂ ਮਹਾਰਾਜ ਜੀ ਦੀ ਕਿਰਪਾ, ਅਸੀਂ ਕਹਿੰਦੇ ਸਾਡੇ 'ਤੇ ਐਵੇਂ ਹੋ ਜੇ, ਸਾਨੂੰ ਕੁਝ ਕਰਨਾ ਨਾ ਪਵੇ। ਪਾਤਸ਼ਾਹ ਕਹਿੰਦੇ ਕਰਨਾ ਤੇ ਕੀ ਹੈ, ਕਰਨਾ ਕੋਈ ਤੂੰ ਉੱਥੇ ਬੋਝਾ ਥੋੜ੍ਹੀ ਚੱਕਣਾ ਜਾਂ ਕੋਈ ਬੋਰੀਆਂ ਦਾ ਭਾਰ ਚੱਕਣਾ, ਕਹਿੰਦੇ ਬੈਠਣਾ ਹੀ ਹੈ, ਬੈਠ ਕੇ ਕਹਿੰਦੇ ਤੂੰ ਗੁਰੂ ਗੁਰੂ ਕਰ, ਵਾਹਿਗੁਰੂ ਵਾਹਿਗੁਰੂ ਕਰ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਕਹਿੰਦੇ ਇਹ ਤੇਰੇ ਮਨ ਦਾ ਭਾਵ ਹੋਵੇ, ਪਰ ਬੰਦਾ ਕਹਿੰਦਾ ਮੈਂ ਗੁਰੂ ਗੁਰੂ ਨਹੀਂ ਜਪ ਸਕਦਾ, ਮੈਂ ਗੁਰੂ ਗੁਰੂ ਨਹੀਂ ਜਪਣਾ। ਮੈਂ ਕਿਉਂ ਨਹੀਂ ਜਪਣਾ? ਔਖਾ ਲੱਗਦਾ ਜੀ, ਔਖਾ ਪਤਾ ਨਹੀਂ ਕੀ ਲੱਗਦਾ, ਕਹਿੰਦਾ ਔਖਾ ਲੱਗਦਾ। ਅੱਛਾ, ਕਹਿੰਦੇ ਵੀ ਦੋ ਕਿਲੋਮੀਟਰ ਤਾਂ ਦੂਰ ਤੁਰ ਕੇ ਜਾਣਾ, ਰੋਜ਼ ਤੁਰ ਕੇ ਆਉਣਾ। ਕਹਿੰਦਾ ਹਾਂ ਉਹ ਕਰ ਆਊਂਗਾ।
ਕੋਈ ਭਾਰ ਕਰ ਚੱਕਣਾ, ਕਹਿੰਦਾ ਉਹ ਵੀ ਚੱਕ ਲੂੰਗਾ। ਇੱਕ ਬੀਬੀ ਸੀ, ਉਹਨੂੰ ਕਿਹਾ ਬੈਠ ਕੇ ਪਾਠ ਕਰਿਆ ਕਰੋ। ਕਹਿੰਦੀ ਨਹੀਂ ਬਾਬਾ ਜੀ, ਕੋਈ ਹੋਰ ਉਪਰਾਲਾ ਦੱਸੋ। ਉਹ ਕਹਿੰਦੇ ਚਲੋ ਇੱਦਾਂ ਕਰੋ ਮਾਤਾ ਜੀ, ਤੁਸੀਂ ਸਤਨਾਜਾ ਲਓ, ਕੀੜਿਆਂ ਦੀ ਭੌਣ 'ਤੇ ਜਾ ਕੇ ਪਾ ਕੇ ਆਇਆ ਕਰੋ, ਗਿਆਰਾਂ ਦਿਨ ਲਗਾਤਾਰ ਕਰੋ। ਹੁਣ ਉਹ ਮਾਤਾ ਸ਼ਹਿਰ ਦੀ ਸੀ, ਕਿੱਥੇ ਕੀੜਿਆਂ ਵਾਲਾ ਭੌਣ ਲੱਭੇ, ਅਤੇ ਮਸਾਂ ਕਿਤੇ ਜਾ ਕੇ ਉਹਨੇ ਢਾਈ ਤਿੰਨ ਕਿਲੋਮੀਟਰ 'ਤੇ ਕੀੜਿਆਂ ਦਾ ਭੌਣ ਲੱਭਿਆ। ਉੱਥੇ ਵਿਚਾਰੀ ਰੋਜ਼ ਜਾਇਆ ਕਰੇ, ਰੋਜ਼ ਆਇਆ ਕਰੇ, ਰੋਜ਼ ਆਇਆ ਕਰੇ, ਰੋਜ਼ ਜਾਇਆ ਕਰੇ, ਅਤੇ ਗਿਆਰਾਂ ਬਾਰ੍ਹਵੇਂ ਦਿਨ ਫੇਰ ਆ ਗਈ ਮਾਤਾ। ਕਹਿੰਦੀ ਬਾਬਾ ਜੀ ਹੁਣ ਦੱਸੋ। ਅਤੇ ਮਹਾਂਪੁਰਖ ਕਹਿੰਦੇ ਭਾਈ ਕਰਤਾ? ਕਹਿੰਦੇ ਹਾਂ ਕਰਤਾ। ਕਹਿੰਦੇ ਕਹਿੰਦੀ ਬਾਬਾ ਜੀ ਕੋਈ ਫਾਇਦਾ ਤਾਂ ਹੋਇਆ ਨਹੀਂ। ਕਹਿੰਦੇ ਫਾਇਦਾ ਤਾਂ ਭਾਈ ਤਾਂ ਹੋਣਾ ਸੀ ਜੇ ਗੁਰਬਾਣੀ ਪੜ੍ਹਦੀ। ਕਹਿੰਦੇ ਤੂੰ ਇੱਕ ਘਰੋਂ ਤੁਰਨਾ ਅਤੇ ਇੰਨੇ ਸਮੇਂ ਦੀ ਬਾਟ ਕੱਢਣੀ, ਕਿਲੋਮੀਟਰ ਬਾਟ ਕੱਢਣੀ, ਕਹਿੰਦੇ ਫਿਰ ਘਰੇ ਆਉਣਾ, ਕਹਿੰਦੇ ਇਹ ਇਹ ਆਸਾਨ ਹੈ ਕਿ ਜਾਂ ਘਰੇ ਬੈਠ ਕੇ ਗੁਰੂ ਗੁਰੂ ਕਰਨਾ ਆਸਾਨ ਹੈ? ਕਹਿੰਦੇ ਉਹਦੇ ਨਾਲ ਤੇਰੇ ਕਾਰਜ ਵੀ ਰਾਸ ਹੁੰਦੇ। ਕਹਿੰਦੀ ਬਾਬਾ ਜੀ ਘਰੇ ਬੈਠ ਕੇ ਵਾਲਾ ਆਸਾਨ। ਕਹਿੰਦੇ ਫੇਰ ਭਾਈ, ਕਹਿੰਦੇ ਜਾ ਹੁਣ ਜਪਜੀ ਸਾਹਿਬ ਕਰਿਆ ਕਰ। ਜਪਜੀ ਸਾਹਿਬ ਕੀਤਾ, ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਉਹ ਮਾਈ ਦੇ ਕਾਰਜ ਸਵਰ ਗਏ। ਗੁਰਬਾਣੀ ਜਿਹੜੀ ਹੈ ਨਾ, ਉਹ ਅਸੀਂ ਸਮਝਦੇ ਹਾਂ ਵੀ ਸ਼ਬਦ ਹੈ ਜੀ, ਬਸ ਮੱਥਾ ਟੇਕ ਲਿਆ, ਅਸੀਂ ਕੜਾਹ ਪ੍ਰਸ਼ਾਦ ਕਰਾਤਾ, ਸਾਡੀ ਹਾਜ਼ਰੀ ਲੱਗੀ। ਜਿੰਨਾ ਚਿਰ ਪੜ੍ਹਦੇ ਨਹੀਂ, ਅੰਦਰ ਨਹੀਂ ਵਸਾਉਂਦੇ, ਉਨਾ ਚਿਰ ਹਾਜ਼ਰੀ ਨਹੀਂ ਲੱਗਦੀ। ਆਪਣਾ ਆਪ ਸਮਰਪਿਤ ਕਰੀਏ ਗੁਰੂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।